ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਜੀ ਬਾਈ, ਪੰਮਾ ਬੁਲਾਇਆ। ਪੰਮੇ, ਆ ਦੱਸ ਭਾਈ, ਹੁਣ ਕਿਆ ਕਰੀਏ ਇਹਦਾ? ਇਹਨੂੰ ਗਡਾਈ ਕਰਾ ਦਈਏ ਕਿ ਸਪਰੇਅ ਕਰ ਦਈਏ ਕਿ ਕੁਛ ਵੀ ਨਾ ਕਰੀਏ?
ਕਰਨਾ ਤਾਂ ਪੈਣਾ ਕੁਛ, ਨਹੀਂ ਫਿਰ ਇਹਨੇ ਕੁਛ ਕਰਨਾ।
ਹਾਂ।
ਇਹ ਤਾਂ ਤੇਰੇ ਹੱਥ ਆ ਵੀ ਇਹਤੇ ਕੁਛ ਕਰਾਉਣਾ ਕਿ ਤੈਂ ਕੁਛ
ਗੰਨਾ ਤੇਰਾ ਇੰਨਾ ਉੱਪਰ ਨਹੀਂ ਆਇਆ ਹੈਗਾ ਵੀ ਤੂੰ ਛੱਡ ਦੇਵੇਂ ਇਹਨੂੰ।
ਹਾਂ, ਨਹੀਂ ਇਹਨੇ ਕੁਛ ਕਰ ਦੇਣਾ ਫਿਰ ਤੇਰਾ।
ਗੰਨਾ ਤੇਰਾ ਨੀਵਾਂ।
ਗੰਨਾ ਹਲੇ ਥੱਲੇ ਆ।
ਜਾਂ ਤਾਂ ਸਪਰੇਅ ਕਰ ਦੇ। ਸਾਰਾ ਵਧੀਆ ਗਡਾਈ ਰਹੂਗੀ ਮੇਰੇ ਹਿਸਾਬ ਨਾਲ।
ਦੱਸ ਬਾਈ ਮੈਨੂੰ ਵੀ ਸਪਰੇਅ ਲੋਟ ਰਹੂਗੀ ਕਿ?
ਸਪਰੇਅ ਤਾਂ ਲੋਟ ਆ ਜੇ ਲਾਈਨ ਲਾਈਨ ਕਰੂੰਗਾ।
ਹਾਂ।
ਅੱਛਾ।
ਲਾਈਨ ਲਾਈਨ ਸਪਰੇਅ ਹੋਣੀ ਹੈ।
ਉਹ ਮੈਂ ਤਾਂ ਕਹਿੰਦਾ ਗਡਾਈ ਕਰਾ ਦੇ ਇੱਕ।
ਮਿਊਚੁਅਲ ਥੱਲੇ ਰੱਖ। ਗਡਾਈ ਹੋ ਜੇ ਉਹ ਵੀ।
ਸਭ ਨਾਲੋਂ ਵਧੀਆ ਗਡਾਈ ਆ। ਇਹ ਗਡਾਈ ਨੇ ਗੰਨਾ ਉੱਪਰ ਚ ਜਾ ਕੇ ਦੇਣਾ।
ਗਡਾਈ ਜਿੱਦਣ ਇਹਨੇ ਪਹਿਲਾਂ ਪਾਣੀ ਲਾਇਆ ਤਾਂ ਉਦਣੇ ਕਰਾ ਦਿੰਦਾ। ਹੁਣ ਇਹਦਾ ਕੱਲ ਪਰਸੋਂ ਨੂੰ ਮੰਨ ਲਾ ਪਾਣੀ ਲੱਗਣਾ, ਉਹ ਤੇ 4-5 ਦਿਨ ਬਾਅਦ ਉਹਨੇ ਇੰਨੇ ਕੱਖ ਨੇ ਹੋਰ ਚਾਂਭਲਣਾ। ਜਿੱਦਣ ਇਹਨੇ ਪਹਿਲਾਂ ਪਾਣੀ ਲਾਇਆ ਤਾਂ ਉਦਣੇ ਗਡਾਈ ਕਰਾ ਦਿੰਦਾ, ਨਾਲੇ ਕੱਖ ਘੱਟ ਤਾ।
ਹੁਣ ਬੰਬੇ ਗੱਲ ਆ ਵੀ ਹੁਣ ਗਡਾਈ ਹੋਵੇ ਇਹਦੀ ਤਾਂ ਗੰਨਾ ਛੇਤੀ ਨਿਕਲੂਗਾ ਉੱਪਰ ਨੂੰ।
ਨਹੀਂ, ਕਰਨੀ ਤਾਂ ਪੈਣੀ ਗਡਾਈ, ਹੱਲ ਤਾਂ ਤੈਨੂੰ ਸਾਂਭਣਾ ਪੈਣਾ। 20 ਦਿਨ ਹੋਰ ਆ ਬਸ।
ਉਹਦੇ ਬਾਅਦ ਨਹੀਂ।
ਉਹ ਤੇ ਬਾਅਦ ਨਹੀਂ ਲੋੜ, ਇਹਨੇ ਭਰ ਜਾਣਾ ਫਿਰ।
ਫਿਰ ਤਾਂ ਉੱਪਰ ਤਾਂ ਫਿਰ ਤਾਂ ਇਹਨੇ ਹੇਠਾਂ ਮਾਰ ਲੈਣਾ, ਉੱਪਰ ਆ ਜਾਣਾ ਇਹਨੇ, ਕੱਖ ਦੇ ਉੱਪਰ ਆ ਜਾਣਾ।
ਦੱਬ ਲੈਣਾ। ਹੁਣ ਤੂੰ ਦੇਖ।
ਉੱਥੇ ਮੇਰੇ ਵੀ ਕੱਖ ਬਹੁਤ ਆ, ਪਰ ਉਹ ਉੱਪਰ ਆ ਗਿਆ ਉਹ।
ਯੂਰੀਆ ਨਹੀਂ ਪਾਇਆ।
ਇਹ ਚੱਲ ਯੂਰੀਆ ਦਾ ਕੋਈ ਗੱਲ ਨਹੀਂ, ਤੂੰ ਆਹ ਕੱਖ ਜ਼ਰੂਰੀ ਹੈ ਜਿਹੜਾ ਇਹ ਸਾਂਭ ਪੈਣਾ।
ਯੂਰੀਆ ਨਹੀਂ ਪਾਇਆ, ਯੂਰੀਆ ਪਾ।
ਲਾ ਇਹਨੂੰ ਕੱਲ ਨੂੰ। ਬਹੁਤੇ ਮੈਂ ਸਪਰੇਅ ਕਰਾ ਜਦੋਂ ਬੱਤ ਤਾਂ ਦੂਏ ਤੀਏ ਦਿਨ ਆ ਜਾਣਾ ਹੁਣ ਤਾਂ।
ਹਾਂ, ਹੁਣ ਤਾਂ ਰੋਜ਼ ਬੱਤ ਆਊ।
ਗਡਾਈ ਕਰਾ ਜੀ, ਫਿਰ ਸਪਰੇਅ ਕਰੀ ਲੈਣਾ ਫਿਰ।
ਕਿਹੜਾ ਉਹਦੀ ਬੀਜ ਕਿਹੜਾ, 18 ਬੀਜ ਆ ਨਾ?
ਬਾਈ, 118 ਜੀ।
ਵਧੀਆ ਜੰਮ ਆ, ਸਾਰਾ ਕੁਝ ਠੀਕ ਆ।
ਜੰਮ ਠੀਕ ਆ। ਗੰਨਾ ਉਹ ਵੱਟਦਾ ਇਹ।
ਉਹ ਤਾਂ ਪਾਣੀ ਕਰਕੇ
ਪਾਣੀ ਕਰਕੇ ਵੱਟਦਾ।
ਪਾਣੀ ਕਰਕੇ, ਪਾਣੀ ਰੋਕਿਆ ਹੋਇਆ।
ਪਾਣੀ ਰੋਕਿਆ ਥੋੜਾ, ਚੜਾ ਕੇ ਵੀ ਪਾਣੀ ਠੀਕ ਰਹਿੰਦਾ। ਗੰਨਾ ਫਟਾਰਾ ਵਧੀਆ ਕਰਿਆ ਹੁੰਦਾ ਜੇ ਪਾਣੀ ਚੜਾ ਕੇ।
ਜੇ ਉਹੀ ਲਾਈ ਜਾ ਫਿਰ ਗੰਨਾ, ਆਹ ਦੇ ਉਹਨਾਂ ਨੂੰ ਬੂਟਿਆਂ ਕਰਕੇ ਮੈਂ ਲਾਈ ਜਾਂਦਾ ਏ।
ਉਹ ਉੱਪਰ ਵਧੀ ਜਾਣਾ ਉਹਨੇ।
ਹਾਂ, ਉਹ ਮੇਰੇ ਤੇ ਉੱਪਰ ਮੇਰੇ ਤੇ ਉੱਪਰ ਚਲੇ ਗਿਆ।
ਸਿੱਧਾ ਹੋਈ ਜਾਂਦਾ ਉਹ। ਹਾਂ।
ਤਿੰਨ ਚਾਰ ਬੈਣਾਂ ਹੁਣੀ ਬੈਠੀ।
ਫਟਾਰ ਨਹੀਂ ਕਰਦਾ ਫਿਰ ਗੰਨਾ, ਫਟਾਰ ਰੋਕ ਲੈਂਦਾ।
ਹੋਰ।
ਇਹ ਤਾਂ ਹੈ ਬਾਈ ਗੱਲ।
ਉੱਪਰ ਨੂੰ ਜਾਈ ਜਾਂਦਾ। ਵੈਸੇ ਤਾਂ ਬੂਟਿਆਂ ਵਾਲਾ ਗੰਨਾ ਉਹਨੇ ਉੱਪਰ ਨੂੰ ਜਾਣਾ ਉਹਨੇ।
ਉਹਨੇ ਉਹੀ ਉੱਪਰ ਨੂੰ ਜਾਣਾ।
ਘੱਟੋ ਘੱਟ 100 ਕੁਆਂਟਲ ਵੀ ਹੋ ਗਿਆ, ਡੰਗਰ ਬੱਚੇ ਨੂੰ ਪੈ ਜੂ 10-20 ਕੁਆਂਟਲ।
ਹਾਂ।
ਬਾਕੀ ਤੇਰਾ ਪਰਚੀ ਚ ਲੰਘ ਜੂ।
100 ਕੁਆਂਟਲ ਹੋ ਜਾਣਾ, ਆਪਣਾ ਖਰਚਾ ਪਾਣੀ ਸਾਰਾ ਨਿਕਲ ਜਾਣਾ।
ਇੱਕ ਪਰਚੀ ਹੋ ਗਈ, ਬੂਟਿਆਂ ਦਾ ਮੁੱਲ ਬਾਰ ਕੁਛ ਤਾਂ।
ਆਏ ਨਾ ਪੈਣਾ ਸ਼ੁਰੂ ਚ ਆਪਣਾ ਡੰਗਰਾਂ ਨੂੰ ਵੀ ਪਾਉਣਾ ਕਰ ਲਾ।
ਆਹੋ।
ਮਹੀਨਾ ਖੰਡ ਡੰਗਰਾਂ ਨੂੰ
ਕਰ ਲਾ। ਆਹ ਟਾਲ ਪਰ ਗੇਰ ਦਾ ਹੀ ਮੁੱਲ ਮੋੜਦਾ ਉਹ। ਹੋ ਸਣਿਆ ਕੇ ਪੱਤੀ।
ਆਪਣੇ ਮਿਲ ਚ ਵੀ ਆ ਲੈਣਾ।
ਕੰਮ ਤੇਰਾ ਚਰੀ ਵਾਲਾ ਵੀ ਲੋਟ ਆ ਗਿਆ, ਮੈਂ ਕਹਿੰਦਾ।
ਚਰੀ ਬਾਈ, ਮੈਂ ਹੁਣ ਖਾਸਾ ਟਾਈਮ ਹੋ ਗਿਆ ਮੱਕੀ ਘੱਟੇ ਬੀਜ ਕੇ ਖੁਸ਼।
ਕਦ ਬੀਜੀ ਦੀ ਇਹ?
ਇਹ ਬੀਜੀ ਦੀ ਬਾਈ ਹੋ ਗਿਆ।
ਕਣਕ ਵੱਢ ਕੇ?
ਕਣਕ ਵੱਢੇ ਤਾਂ ਬਹੁਤ ਦੇਰ ਖਾਲੀ ਪਏ ਰਹੇ।
ਉਹਦੇ ਬਾਅਦ ਬੀਜੀ ਆ।
ਹਾਂ।
ਵਧੀਆ ਜੀ।
ਪਾਈਪ ਲਾਈਨ ਜਿੱਦਣ ਦੱਬੀ ਆ ਜਾਂ ਬੀਜੀ ਆ, ਮੈਂ ਉੱਥੇ ਕੱਖ ਬੀਜਦਾ ਹੁੰਨਾ। ਹਾਂ। ਮੈਂ ਕਿਹਾ ਉੱਥੇ ਕੁਛ ਹੋਵੇ ਨਾ ਹੋਵੇ, ਉੱਥੇ ਧਾਨ ਲਾਉਣੇ ਆ, ਇੱਥੇ ਜੇ ਰਹਿ ਗਈ, ਇੱਥੇ ਰੱਖ ਲੂੰਗੇ, ਪਰ ਉੱਥੇ ਧਾਨ ਲਾਉਣੇ ਆ।
ਨਹੀਂ, ਪਰ ਇੱਕ ਸਿਸਟਮ ਆ ਤੇਰਾ, ਇਹ ਠੰਡੀ ਹੁੰਦੀ ਆ, ਡੰਗਰਾਂ ਨੂੰ ਵਧੀਆ ਹੈਗਾ ਮੱਕੀ ਬਾਜਰੇ ਨਾਲੋਂ ਇਹ।
ਹਾਂ।
ਉਹ ਤਾਂ ਹੈਗਾ ਹੀ ਫਿਰ।
ਗਰਮੀਆਂ ਵਿੱਚ।
ਬਾਜਰਾ ਮੱਕੀ ਆ, ਇਹਦੇ ਨਾਲ ਤਾਂ
ਮੱਝਾਂ ਗਿਆ, ਇਹਨੇ ਦੇਖੀ ਹੋਣਾ ਕਿ ਗੱਡੀ ਨਾਲ।
ਹੋਰ ਹੈ, ਇਹਨੂੰ ਗਿੱਠ ਕੁ ਤੱਕ ਔਖਾ ਹੁੰਦਾ, ਉਹਦੇ ਬਾਅਦ ਇਹਨੇ ਬਹੁਤ ਵਧਣਾ ਇੱਕੋ ਲਗਤ।
ਵਧਣਾ ਬਹੁਤ ਇਹਨੇ।
ਦੋ ਸਪਰੇਆਂ ਕਰਤੀਆਂ ਬਾਈ ਮੈਂ ਹੁਣ ਤਾਂ।
12-12 ਫੁੱਟ ਦੀ ਹੋ ਜਾਣਾ ਇਹਨੇ।
ਇਹਨੂੰ ਪਾਣੀ ਲਾ, ਦੇਖੀ ਨੇ ਕਿੱਥੇ ਜਾਣਾ। ਐਡੀ ਤਾਂ ਇਹਨੇ ਕਰਨੀ ਹੈਗੀ, ਧਾਨ ਲਾਉਣੇ ਆ ਨਾ।
ਇਹ ਬਿਲਾ ਵੱਢਣੀ ਆ ਇਹ?
ਹਾਂ, ਧਾਨ ਲਾਉਣੇ ਨੇ।
ਚਾਰਾ ਕਿੱਥੇ ਰੱਖ ਬਾਈ ਇਹਨਾਂ ਦਾ?
ਹੋਰ ਪਾਸੇ ਬੀਜੋ ਜੀ।
ਚਾਰਾ ਦਾ ਇਹ ਪਤਾ ਨਹੀਂ ਕਿਹਦੇ ਖੇਤ ਚ ਵੱਢਣਾ ਸੀ, ਮੁੱਲੇ ਲੈ ਲੈਣੇ, ਉਹ ਬੂਟੇ ਬਥੇਰੇ ਆ, ਮੁੱਲ ਲੈ ਲੈਣਾ।
ਉਹ ਤੇ ਗਾਹਾਂ ਖੜਾ ਫਾਰਮ 2 ਕਿੱਲਿਆਂ ਦਾ।
ਆਹ ਉਹਦੇ ਕਿੱਡਾ ਲੰਬਾ ਫਾਰਮ ਖੜਾ।
ਉੱਥੇ ਬਾਜਰਾ।
ਉਹ ਬਾਜਰੀ ਉੱਥੇ ਵੀ ਤਾਂ। ਜਿਹਨਾਂ ਦਾ ਫਾਰਮ ਆ ਤਾਂ ਮੇਰੇ ਮੇਤੇ ਵੱਢਦੇ ਆ।
ਫਿਰ ਅਸੀਂ ਵੀ ਤੇਰੇ ਕੋਲੇ ਆ ਜੂੰਗੇ ਤਾਂ ਕਿਆ ਹੋ ਗਿਆ?
ਕੋਲ ਆ ਜੂੰਗੇ ਤਾਂ ਕਿਆ।
ਹੁਣ ਚੁੱਪ ਕਰ ਗਿਆ।
ਚੁੱਪ ਕੇ ਜਵਾਬ ਇਹ ਸਾਫ ਜਵਾਬ ਆ।
ਮੈਂ ਵੀ ਕੋਈ ਪਾਉਣਾ ਨਾ, ਮੈਂ ਉਹਦੇ ਗਾਣੇ ਕਹਿੰਦਾ, ਮੈਂ ਤੁਸੀਂ ਬੰਨ੍ਹ ਲਓ ਭਾਈ ਫਿਰ।
ਆਹੋ।
ਬਲਗੀਰ ਜੀ ਕਹਿੰਦਾ ਬੰਦੇ ਦਾ ਚਾਰਾ। ਕਹਿੰਦਾ ਲੈ ਜਾ, ਕਹਿੰਦਾ ਮੈਸਾਂ ਲੈ ਜਾ ਮੇਰੇ ਨਾਲ ਮੇਰੀਆਂ।
ਬਾਪੂ ਕਹਿੰਦਾ,
ਕਹਿੰਦਾ ਮੈਂ ਕਿਆ ਪਾਉਂਗਾ ਫਿਰ?
ਡੈਡੀ ਕਹਿੰਦਾ ਜਾਂ ਤਾਂ ਤੂੰ ਸਾਡੇ ਡੰਗਰ ਬੰਨ੍ਹ ਲੈ, ਜਾਂ ਤੂੰ ਸਾਡੇ ਬੰਨ੍ਹ ਜਾ। ਉਹ ਨਹੀਂ, ਇਹ ਤਾਂ ਹੁਣ ਹੋ ਜਾਣੀ ਬਸ।
ਕਿੱਲਾ ਖੜਾ, ਵੱਢਣ ਨੂੰ ਜੀ ਨਹੀਂ ਕਰਦਾ ਉਹਨਾਂ ਦਾ। 250 ਰੁਪਏ ਕੁਇੰਟਲ ਦਿਖਦੀ ਆ ਉਹ।
ਹਾਂ।
ਉਹ ਤਾਂ ਹੈ ਵੀ ਯਾਰ, ਚੀਜ਼ ਵੀ ਚੱਲ ਮਹਿੰਗੀ ਆ, ਬੀਜ ਵੀ ਮਹਿੰਗਾ। ਉਹ ਤਾਂ ਉਹ ਵੀ ਨੀ ਚਾਹੀਦਾ।
ਉਹ ਬਾਅਦ ਚ ਤਾਂ ਡੰਗਰਾਂ ਨੂੰ ਜਾਂਦੀ ਆ ਉਹ, ਜਿਹੜੀ 250 ਰੁਪਏ ਨੂੰ ਜਾਂਦੀ ਆ, ਉਹ ਕਿੱਥੇ ਜਾਂਦੀ ਆ?
ਪਈ ਹੋਵੇ।
ਉਹ ਤਾਂ ਹੈ।
ਅਚਾਰ ਦਾ ਫਰਕ ਪੈ ਜਾਂਦਾ।
ਲੈ। ਉੱਥੇ ਵੀ ਤਾਂ ਡੰਗਰਾਂ ਨੂੰ ਜਾਂਦੀ ਆ ਉਹ, ਉਰੇ ਵੀ ਡੰਗਰਾਂ ਨੂੰ ਪੈਣੀ ਤੇਰਿਆਂ ਨੂੰ, ਤਾਂ ਕਿਆ ਹੋ ਗਿਆ?
ਫਿਰ ਉਹ ਰੁਪਈਆ, ਰੁਪਈਆ ਕਿਸੇ 250 ਪਾਉਣਾ।
ਉਹ 5-10 ਵਿਸਵੇ ਪੈ ਗਏ ਤਾਂ ਵੀ ਗਿਆ ਯਾਰ।
ਉਹ ਤਾਂ ਪਾਏ ਰਿਹਾ ਉਹ ਫਿਰ।
ਪਾ ਰਿਹਾ?
ਹਾਂ, ਹਾਂ, ਅੱਜ ਫੇਰ ਕੱਢਣ ਗਿਆ ਵਾ।
ਉਹ ਨਾਲੇ ਬਾਈ ਉਹਨਾਂ ਦੀ ਕਹਿੰਦਾ ਖਾਂਦੀ ਘੱਟ ਆ, ਇੱਕ ਟੋਕਰੀ ਤਾਂ ਖਾਂਦੀ ਆ।
ਅੱਧੀ ਟੋਕਰੀ ਖਾਂਦੀ ਆ।
ਖਾਂਦੀ ਆ।
ਅੱਧੀ ਟੋਕਰੀ ਖਾਂਦੀ, ਅੱਧੀ ਟੋਕਰੀ ਦੁੱਧ ਦੇ ਦਿੰਦੀ ਆ।
ਹਾਂ।
ਚਲਿਏ ਤਾਂ ਝੱਟ ਪੱਟ ਕਰੀ ਵੀ ਹੋਇਆ, ਹੋਰ ਕਿਆ ਇਹ।
ਯਾਰ, ਆਹ ਬੰਦੇ ਕਿਆ ਹੋ ਗਿਆ? ਮੈਂ ਤਾਂ ਸਪਰੇਅ ਵੀ ਉਹ ਮੈਂ ਨਹੀਂ ਕਰੀ ਬਾਈ, ਮੈਂ ਤਾਂ ਕਰੀ ਹੋਣੀ।
ਚੱਲ ਅਸਰ ਰਹਿ ਗਿਆ ਹੋਣਾ ਮਾੜਾ ਮੋਟਾ।
ਅਸਰ ਝੱਟ ਪੱਟ ਦਾ ਇਹ ਡੋਲ ਪਰ ਇੱਥੇ ਕਰੀ ਹੋਣੀ ਤੇ।
ਦਿਖਦੀ ਤੈਨੂੰ ਕਰੀ ਵੀ।
ਉਹ ਪੁਰਾਣੀ ਹੈ, ਪੁਰਾਣਾ
ਪੁਰਾਣੀ ਹੋਊਗੀ, ਇਹ ਤੇਰਾ ਖੱਬਲ ਹਰਾ ਹੋਇਆ, ਗੰਨਾ ਹਲੇ ਤੁਰਿਆ ਨਹੀਂ ਉੱਕਣਾ।
ਇਹ ਦਾਗ ਜਿਹੇ ਐਂ ਰਹਿਣੇ ਹੈ। ਦਾਗ ਅੱਛੇ।
ਹੈਡ ਭਰਿਆ ਵਿੱਚ ਤਾਂ ਨਹੀਂ ਹੈਗਾ।
ਉਹ ਆ ਦੇ, ਇੱਥੇ ਤੱਕ ਗਏ ਹੋਏ ਆ ਇਹ। ਉਹ ਆ ਦੇ।
ਚੱਲ ਕੋਈ ਨਹੀਂ, ਹੋ ਜਾਣਾ ਠੀਕ।
ਪੱਪੇ ਤਾਂ ਕਿਸੇ ਨੇ ਫੜਿਆ ਪਿਆ ਮੋਟਰਸਾਈਕਲ ਪਰ।
ਚਲਿਏ।
ਚਲੋ ਜੀ, ਚਲੋ।
ਹੁਣ ਇਹਦਾ ਰਿਜ਼ਲਟ ਤਾਂ ਕੱਢੋ ਯਾਰ, ਕਿਆ ਤੁਸੀਂ ਗੱਲ ਬਾਤ ਚਲੇ ਗਏ।
ਇਹਦਾ ਰਿਜ਼ਲਟ ਕੱਢਦਾ ਗੜਾਈ,
ਦੱਸੋ ਵੀ ਪਾਣੀ ਲਾ ਕੇ। ਗੜਾਈ ਜਾਂ ਫਿਰ
ਗੜਾਈ ਕਰਾ ਦੇ।
ਉਹਤੇ ਬਾਅਦ ਸਿਆੜ ਸਿਆੜ ਸਪਰੇਅ ਮਾਰ ਦੇ ਬਸ। ਫਿਰ ਆਏਂ ਆ ਵੀ ਸਪਰੇਅ ਲਾਈਟ ਵੱਜੂਗੀ। ਹੁਣ ਤਾਂ ਹਾਈਟ ਉਹ ਕਰਨੀ ਪੈਣੀ ਆ ਤੇਰੀ ਤਕੜੀ ਸਪਰੇਅ, ਕਹਿਣ ਦਾ ਭਾਵ ਚਾਹੇ ਲੋਟਸ ਲਾ ਲਾ, ਟੇਂਜਰ ਲਾ ਲਾ, ਕਲੀਅਰਸ ਲਾ ਲਾ। ਉਹਤੇ ਬਾਅਦ ਕੱਲੀ ਅਲਟਰਾਜਨ ਮਾਰਦੀ, 200-300 ਰੁਪਏ ਦੀ ਲੈ ਲੈਣਾ, 100 ਗ੍ਰਾਮ ਸਨਕੋਰ ਪਾ ਲਈ ਬਸ, ਤੇ ਮੁੜ ਕੇ ਕੱਖ ਹੋਊਗਾ ਨਹੀਂ।
ਠੀਕ ਆ ਜੀ।
ਆ ਚੱਕਰ ਆ।
ਕੋਈ ਨਹੀਂ, ਕੱਲ ਨੂੰ।
ਇੱਥੇ ਕਿਹੜੇ ਬੂਟੇ ਆ ਤੇਰੇ, ਬਸ ਇੰਨਾ ਖਿਆਲ ਰੱਖੀਂ, ਪਾਣੀ ਲਾ ਕੇ ਪਰਾਂ ਨੂੰ ਨਾ ਕੱਢੀਂ, ਭੁਲੇਖੇ ਗੱਲ ਵੀ, ਹੋਰ ਕਿਆ।
ਚਲੋ ਜੀ।
ਨਾ ਭਾਈ, ਹੁਣ ਦਿਨ ਤਾਂ ਹੈ ਨਹੀਂ ਕੱਢਣੇ ਵਾਲੇ, ਪਾਣੀ ਉੱਥੇ ਹੀ ਖੜ ਜਾਂਦਾ ਏ। ਉਹ ਪਹਿਲਾਂ ਵਾਲੇ ਸਿਆਲ ਵਾਲੇ ਕੰਮ ਆ, ਉਹ ਬਗਾ ਵੱਢ ਦੋ।
ਪਾਣੀ ਤਾਂ ਹੁਣ ਚੱਲਦਾ ਗਾਹਾਂ ਨੂੰ।
ਆ ਸਾਹਿਬਜੋਤ ਭਰ ਕੇ ਆਇਆ ਕਹਿੰਦਾ ਮੈਂ ਪਨੀਰੀ ਬੀਜਣੀ ਆ।
ਆਹੋ। ਆਹ ਦੇਖ ਲੈ, ਆਹ ਦੇਖ ਲੈ ਤੂੰ ਕਿੰਨਾ ਭਰਿਆ ਵਾ ਤਾਂ। ਆ ਰਿਹਾ ਪਾਣੀ।
ਆਹ ਦੇਖ ਲੈ ਉਰੇ ਤੱਕ ਤਾਂ।
ਆ ਬਾਹਰ ਪਾਣੀ ਦੇ ਲੈ ਕੇ ਕਿਤੇ ਗਿਆ ਗਾ।
ਸਾਹਿਬਜੋਤ ਭਰ ਕੇ ਆਇਆ।
ਸਾਹਿਬਜੋਤ ਭਰ ਕੇ ਮੈਨੂੰ ਕਹਿੰਦਾ ਛਿੱਟਾ ਦੇ ਦੀਂ। ਮੈਂ ਚੱਲ ਠੀਕ ਆ। ਆ ਕਿਸੇ ਨੇ ਦੱਸਿਆ ਕਿ ਉਹ ਸੁੱਕ ਵੀ ਗਿਆ। ਆ ਹੁਣੇ ਹੀ ਘੰਟਾ ਪਹਿਲਾਂ।
ਉਹ ਜਨਰੇਟਰ ਲੈ ਗਿਆ।
ਹੁਣ ਜਨਰੇਟਰ ਲੈ ਕੇ ਗਿਆ।
ਪਟਾਕਾ ਪੈ ਗਿਆ ਉੱਥੇ ਯਾਰ ਲਾਈਟ ਰੇਟ ਦਾ।
ਆਹ ਹਾਲਾਤ ਆ ਬਾਈ।
ਜਿਹੜਾ ਆਹ ਹੈ ਨਹੀਂ ਟ੍ਰਾਂਸਫਾਰਮ ਜਾਣਾ ਮੈਂ ਉਹਦੇ ਕੋਲ, ਕਸ਼ਮੀਰ ਦੇ ਘਰ ਕੋਲ, ਉੱਥੇ ਪਟਾਕਾ ਪਿਆ ਬਾਬਾ ਬੜਾ ਹੁਣ।
ਹਾਂ ਭਾਈ, ਮੈਨੂੰ ਆਇਆ ਤਾਂ ਬਿਜਲੀ ਦਾ ਫੋਨ, ਕਹਿੰਦਾ ਇੱਥੇ ਤੁਹਾਡੇ ਕਿੱਧਰ ਪਿਆ? ਮੈਂ ਮੈਨੂੰ ਤਾਂ ਪਤਾ ਨਹੀਂ।
ਮੈਨੂੰ ਪੁੱਛਦਾ ਤੂੰ, ਮੈਂ ਗਵਾਹ ਬੈਠਾ ਮੌਜੂਦਾ ਦਾ, ਹਾਲਾਤਾਂ ਦਾ ਗਵਾਹ।
ਸਾਨੂੰ ਤਾਂ ਆਇਆ ਵੀ ਤੂੰ ਖੇਲਦਾ ਸੀ ਤਾਂ ਨਹੀਂ ਛੇੜੇ ਤੈਨੂੰ। ਮੈਂ ਕਿਹਾ ਕਿਆ ਬਣਿਆ ਤੁਹਾਡਾ?
ਜਿੱਤ ਗਏ ਅਸੀਂ ਤਾਂ। ਦੋ ਲੀਗਾਂ ਜਿੱਤ ਗਏ ਅਸੀਂ, ਤੀਜੀ ਲੀਗ ਸ਼ੁਰੂ ਆ ਹੁਣ।
ਚਲੋ, ਠੀਕ ਆ।
ਲਓ ਜੀ।
ਪਹੁੰਚ ਗਏ ਦਲਵੀਰ ਕੋਲ, ਨਾ ਇਹਦੇ ਕੋਲ, ਸੌਰੀ, ਸਾਹਿਬਜੋਤ ਕੋਲ।
ਨਾ ਭੁੱਲ ਗਏ।
ਫਿਰੀ ਜਾਂਦੇ ਸਾਰਾ ਦਿਨ।
ਉਹ ਗਰਮੀ ਬਹੁਤ ਆ, ਕਰੀਏ ਕਿਆ ਹੁਣ।
ਇਹ ਬਾਈ ਦੇਖੋ, ਇਹਨੇ 5 ਵਜੇ ਭਰਿਆ ਤਾ ਇਹ।
10 ਮਿੰਟਾਂ 'ਚ ਖਾਲੀ।
10 ਮਿੰਟਾਂ 'ਚ ਖਾਲੀ।
6:30 ਹੋਏ ਆ, ਦੁਬਾਰਾ ਭਰਨਾ ਪੈ ਗਿਆ।
ਨਾ, ਆਪਾਂ ਕਿੰਨੇ 10-15 ਮਿੰਟੇ ਬਣਾਏ ਆ ਉੱਥੇ।
ਹਾਂ, ਨਾ, ਨਾ, ਹੁਣ ਸਾਡੇ ਜਦ ਤੇ ਜਦੋਂ ਨਿਕਲ ਗਿਆ, ਮੈਂ ਕਿਹਾ ਚੱਲ ਇੱਕ ਵਾਰ ਦੇਖ ਵੀ ਆ।
ਨਿਕਲਿਆ ਥੋੜੀ, ਪੀ ਗਈ ਧਰਤੀ।
ਪੀ ਗਈ ਆ, ਨਿਕਲਿਆ ਨਹੀਂ।
ਲੀਕਿੰਗ ਕਿਤੇ ਨਹੀਂ ਹੈਗੀ। ਥੱਲੇ ਨੂੰ ਲੀਕਿੰਗ ਆ।
ਉੱਪਰ ਨੂੰ ਵੀ ਆ।
ਉੱਪਰ ਨੂੰ ਵੀ ਆ।
ਹਾਂ।
ਉੱਪਰ ਨੂੰ ਜ਼ਿਆਦਾ, ਹੇਠਾਂ ਨੂੰ ਘੱਟ ਆ, ਉੱਪਰ ਨੂੰ ਵੱਧ ਆ।
ਉੱਪਰ ਨੂੰ ਜ਼ਿਆਦਾ।
ਬਾਕੀ ਬਾਈ ਪਨੀਰੀ ਲੱਗਿਆ ਬੀਜਣ। ਦੇ ਤਾਂ ਮੰਮੀ ਬਾਈ ਪੂਰੀ ਨਿਕਲੇ ਆਈ ਜੰਮੇ।
ਬਸ ਠੀਕ ਆ, ਜਿੰਨੀ ਜੰਮੀ ਵੀ ਆ ਹੁਣ ਕੱਲ ਹੁਣ ਤਾਂ ਇਹ ਟਾਈਮ ਹੈਗਾ ਵੀ ਪਨੀਰੀ ਸਵੇਰੇ ਤਾਂ ਆਪਾਂ ਬੀਜ ਨਹੀਂ ਸਕਦੇ।
3 ਦਿਨ। ਹਾਂ।
ਜੇ ਸਵੇਰੇ ਪਨੀਰੀ ਬੀਜੂਗੇ, ਉਹ ਬਾਈ ਫਿਰ ਮੈਨੂੰ ਗਾਹਾਂ ਧੱਕਾ ਨਾ ਦੇ ਕੇ ਸੱਟ ਦੂੰ। ਵਾਧੂ ਆ, ਠੀਕ ਆ, ਥੱਲੇ ਕਾਹਨੂੰ ਦੇਖਦਾ।
ਹਾਂ, ਥੱਲੇ।
ਪਨੀਰੀ ਤੁਸੀਂ ਹਿਲਾਉਂਦੇ ਨਹੀਂ ਹੈਗੇ।
ਹਿਲਾਈ ਨਹੀਂ ਬਾਈ ਇਹ।
ਜਾਂ ਤੁਸੀਂ ਘਰਾਂ ਪੱਲੀ 'ਚ ਰੱਖ ਦਿੰਦੇ, ਇਹਨੂੰ ਹਿਲਾਉਂਦੇ ਕਾਹਤੇ ਨਹੀਂ ਹੈਗੇ? ਅਰੇ ਥੱਲੇ ਕਿੰਨੀ ਜੰਮੀ ਵੀ, ਉੱਪਰ ਜੰਮੀ ਵੀ ਨਹੀਂ।
ਉੱਲੀ ਪੈ ਥੱਲੇ।
ਜਦੇ ਹਿਲਾਉਣੀ ਕਿ ਬਾਅਦ ਵੀ ਇੱਥੇ?
ਜਿਕਣਾ ਹੁਣ ਬੀਜ ਭੇਜ ਰੱਖਤੀ ਤੈਂ, 12 ਘੰਟੇ ਬਾਅਦ ਇਹਨੂੰ ਮਾੜਾ ਜਿਹਾ ਉਥਲ ਪੁਥਲ ਕਰੋ ਨਾ ਇਹਦੀ।
ਓਕੇ, ਆ ਥੱਲੇ ਵਾਲੀ ਆ।
ਆਹ ਦੇਖ, ਉੱਪਰ ਵਾਲੀ ਆ ਜਮਾ ਹੀ ਉਰਲੇ ਪਾਸੇ ਦੇਖ ਆਹ ਲੈ।
ਹਾਂ।
ਇਹ ਆ ਦੇਖ ਲੈ।
ਆ ਥੱਲੇ ਵਾਲੀ ਆ,
ਆਹ ਉੱਪਰ ਵਾਲੀ ਆ। ਇਹ ਜੇ ਆਪਾਂ ਹਿਲਾਉਂਦੇ ਹਾਂ, ਇਹਨੂੰ ਸਾਰੀ ਨੂੰ ਹਿਲਾਓ, ਪਾਣੀ ਪਾਓ ਨਾਲੇ।
12 ਘੰਟੇ ਬਾਅਦ ਹਿਲਾ ਦੇ ਬਾਈ। ਠੀਕ ਹੈ ਜੀ।
ਇੱਕ ਦੋ ਡੱਬੇ, ਜਿੰਨੀ ਕੁ ਲੋੜ ਆ ਪਾਣੀ ਦੀ।
ਪਾਣੀ ਦਾ ਹੀ ਬੋਰੀਆਂ ਹਾਂ ਗਿੱਲੀਆਂ ਕਰ ਦਿੱਤੀਆਂ।
ਬੰਦ ਕਰ ਦੇ।
ਬੋਰੀ ਨਹੀਂ, ਉਹ ਨਵੀਂ।
ਮਾੜਾ ਭਰ ਜਾਣ ਦੇ ਹੁਣ।
ਭਰ ਜਾਣ ਦੇ ਹਲੇ।
ਤੈਂ ਕਿਤੇ ਉਹ ਜਾਣਾ ਤਾਂ ਚਾਰ ਤਿੰਨ ਕਿੱਲਿਆਂ ਪਰ।
ਬੀਜ ਕਿਹੜਾ?
ਹੈਂ?
ਜਿੰਨੇ ਨੂੰ ਤਾਂ ਜਾਣਾ, ਇੰਨੇ ਨੂੰ ਤਾਂ ਹੜ੍ਹ ਆ ਜਾਣੇ।
ਹਾਂ।
ਜਾਣਾ ਮੋਟਰਸਾਈਕਲ
ਲੈ ਜਾ।
ਆਪਾਂ ਜਾਣਾ ਇਹਨੇ।
ਚੱਲ ਲੈ ਜਾ ਮੋਟਰਸਾਈਕਲ, ਅਸੀਂ ਕੋਈ ਇਹ ਕੰਮ ਨੂੰ ਨਹੀਂ ਹੈਗਾ ਇਹ।
ਖੇਡਣਾ ਕਰਦੀ ਆ ਬੰਦੇ ਨੇ ਨਾ, ਸਾਰੇ ਕੁਝ ਨਹੀਂ ਲਵਾਇਆ ਜ਼ੋਰ।
ਲੈ ਇਹ।
ਨਾ, ਇਹ ਕੱਟ ਜਾ ਮਾਰ ਕੇ ਤਾਂ ਕਦੇ ਨਹੀਂ ਚਲਾਇਆ।
ਹਾਂ, ਕੱਟ ਮਾਰ ਕੇ ਨਹੀਂ ਚਲਾਇਆ। ਇਹ ਤਾਂ ਇੰਨੀ ਦੂਰ ਘੁੰਮਿਆ ਆਇਆ, ਪਿੰਡ 'ਚ ਨਹੀਂ ਗਿਆ ਕੋਈ ਤੇਰੇ ਵਰਗਾ।
ਬਿਲਕੁਲ ਜੀ, ਬਿਲਕੁਲ।
30 ਵਾਰੀ ਬੇਤਿਆਰ ਆ।
ਹਾਂ। ਹਾਂ ਜੀ, ਹਾਂ।
ਹਾਂ ਜੀ, ਹਾਂ, ਦੇਖ ਲੈ।
ਇਹ ਬਾਈ।
ਬਸ।
ਚੁੱਪ ਇੱਥੇ ਆਪਾਂ ਜੀ, ਸੱਚ ਬੋਲਦਾ ਅਗਲਾ।
ਹੈਂ? ਨਾ। ਕਰ ਦੇ।
ਖੜ ਜਾ, ਭਰ ਜਾਣ ਦੇ ਹੋਰ।
ਉਹ ਖੜ ਜਾ।
ਉਹਨੇ ਬੰਦ ਕਰ ਦੇਣਾ।
ਤੁਸੀਂ ਤੇ ਭੇਜਿਆ ਉਹ।
ਅੱਛਾ ਜੀ, ਉਹ ਬਰਕਤਾਂ ਪਾਏ। ਆਏ ਹਾਏ ਹਾਏ, ਬਾਹਮਣ ਵਾਂਗੂ।
ਜੇ ਥੱਲੇ ਜਮੀ
ਥੱਲੇ ਵਾਲੀ ਹੈ ਨਹੀਂ ਬਾਈ।
ਕਿਆ ਨਹੀਂ ਹੈਗੀ?
ਜੰਮੀ ਵੀ ਆ ਗਈ। ਇਹ ਕਹਿੰਦਾ ਇੱਕ ਸਾਈਡਾਂ ਪਰ ਜੰਮੀ ਵੀ ਆ ਤਾਂ।
ਇੰਨੀ ਨਾ ਭਰ।
ਇਹ ਗੱਲ ਬਾਈ ਤੇਰੀ ਸਹਿਮਤ ਆ, ਮੈਂ ਹਿਲਾਈ ਨਹੀਂ ਹੈਗੀ। ਮੈਂ ਸੁਣਿਆ ਵੀ ਹਿਲਾਏ ਤੇ ਤੂਈਆਂ ਟੁੱਟ ਜਾਂਦੀਆਂ। ਮੈਂ ਉਹ
ਜਾਂ ਤੁਰੀ ਨਹੀਂ, ਤੂਈ ਟੁੱਟੂਗੀ ਗਿਆ।
ਤੂਈ ਹੈ ਹੀ ਨਹੀਂ।
ਤੂਈ ਤਾਂ ਹੈ ਨਹੀਂ, ਪੰਗਾ ਤਾਂ ਤੂਈ ਦਾ ਵੀ ਤੂਈ ਨਹੀਂ ਨਿਕਲੀ ਹੈਗੀ।
ਹਾਂ, ਦੇਖ ਲਾ।
ਇੱਕ ਪੱਧਰ ਤੇ ਸ਼ੁਰੂ ਕਰ ਦੇ।
ਬਾਹਰ ਤੇ ਦੇ।
ਉਹ ਉੱਥੇ ਤੇ ਸ਼ੁਰੂ ਕਰਦਾ।
ਬਾਹਰ ਤੇ ਦੇ ਛੱਟਾ, ਵਿੱਚ ਨਾ ਵੜੀਂ।
ਇੱਕ ਲਾਈਨ ਤਾਂ ਵਿੱਚ ਵੜਨਾ ਪੈਣਾ।
ਤੇ
ਬਾਈ ਇੱਥੇ ਤੇ ਸ਼ੁਰੂ ਕਰਦੇ, ਇੱਧਰ ਨੂੰ ਹੋ ਜਾ।
ਕਿੱਧਰ ਨੂੰ?
ਘੁੰਮ ਜਾ ਉੱਪਰ ਨੂੰ।
ਇਹੋ ਜਿਹਾ ਪੂਲ ਚਾਹੀਦਾ ਏਡਾ ਕੁ ਹੈ ਪੰਮੇ ਬਾਈ, ਨਹਾਉਣ ਨੂੰ। ਸਾਰਾ ਦਿਨ ਹੀ ਨਾ ਨਿਕਲ ਜੇ। ਬਲੌਗ ਵੀ ਬਾਈ ਪੂਲ ਵਾਲਾ ਹੀ ਆਇਆ ਕਰਦਾ ਫਿਰ ਤਾਂ। ਪਾਣੀ 'ਚ ਪਿਆ ਨਹੀਂ ਬਣਾਈ। ਐ ਦਲਵੀਰ।
ਛਿੱਟਾ ਲੈ ਬੰਦਿਆਂ ਵਾਂਗੂ ਹੋਇਆ ਪੂਲ ਦਾ।
ਉਹਦੇ 250 ਰੁਪਏ ਕੁਇੰਟਲ।
ਆ ਗਿਆ ਭਾਈ, 250 ਰੁਪਏ ਕੁਇੰਟਲ।
ਤੈਨੂੰ ਕਿਆ ਕਿਹਾ ਤਾ ਮੈਂ?
ਆ 250 ਰੁਪਏ ਲੈ ਕੇ ਕਿੱਥੇ ਨੂੰ ਚੱਲੇ? ਆ 250 ਰੁਪਏ ਲੱਦੇ ਗੱਬੇ।
ਤੁਸੀਂ ਵੀ ਲਾ ਲਿਆ ਵਾਂਗੂ ਵੇਚਣ ਲੱਗ ਗਏ।
ਦੰਦ ਕਰਦਾ।
ਆਹ ਬੰਦਾ ਦਾ ਆਪਣੀਆਂ ਸੁਣਾਈਆਂ ਨਾ, ਮੇਰੀ ਤਾਂ ਸੁਣਦਾ ਹੀ ਨਹੀਂ।
ਇਹਨੇ ਕਿੱਥੇ ਸੁਣਨੀ ਆ?
ਹੋਰ?
ਬੋਲਾ ਇਹ ਵਿਚਾਰਾ।
ਬੋਲਾ ਹੈ। ਬੋਲੇ ਦਾ ਮਾਰਾ, ਬੋਲੇ ਤਾਂ ਖੜੇ ਆ।
ਨਹੀਂ, ਅਸੀਂ ਤਾਂ ਊਂ ਰਹਿ ਗਏ ਉਹਦੇ।
<laughs> ਨੌ ਦੇ ਬੋਲੇ ਰਹਿ ਗਏ। ਇਹ ਨੌ ਦੇ ਬੋਲੇ ਆ। ਹੈਂ?
ਜਿਹੜਾ ਬੀਜਿਆ ਸੁਧਾਰ, ਉਹ ਸੁਧਾਰ ਆ ਗਿਆ।
ਇਹਦਾ ਫੋਨ ਨੰਬਰ ਲੈ ਲੈ। ਓ ਹਾਂ। ਇਹਦਾ ਫੋਨ ਨੰਬਰ ਲੈ ਲੈ, ਫੋਨ ਕਰ ਲੈ ਕਰ, ਕੋਲ ਖੜਾ ਹੀ।
ਕਰ ਦੇ ਤਾਂ।
ਹਾਂ।
ਆਪਣੀਆਂ ਸੁਣਾਈਆਂ ਤਾਂ ਮੈਨੂੰ ਸੁਣਦਾ ਹੀ ਨਹੀਂ।
ਉਹ ਫੋਨ ਕਰੇਗਾ ਫੇਰ ਨਹੀਂ ਪਤਾ ਲੱਗਦਾ। ਫੋਨ ਕਰੇਗਾ ਇਹਨੂੰ।
ਕਿਹਨੂੰ?
ਇਹਨੂੰ।
ਉਹਦੇ ਘਰੇ ਦਾ ਇਹਨੇ ਮੈਨੂੰ।
ਆਹ ਹੁਣ ਲੈ, ਉਹਦੀ ਲੈ ਲੈਣਾ ਤਾਂ ਪਿੱਛੇ।
ਸਪੀਕਰ 'ਤੇ ਲਾਉਣਾ ਪੈਂਦਾ ਫੇਰ। ਇਹਨੂੰ ਕਹਾਂ ਸਪੀਕਰ 'ਤੇ ਲਾਏਗਾ, ਇਹਨੂੰ ਕਦੇ ਸੁਣਦਾ। ਵਾਹ।
ਚਲੋ ਕੋਈ ਨਹੀਂ।
ਉਹ ਸੁਣਦਾ ਉੱਚਾ।
ਤੁਸੀਂ ਇੱਧਰ ਫੋਕਸ ਬਣਾ ਰੱਖੋ, ਇੱਧਰ ਪਨੀਰੀ ਬੀਜ ਹੋ ਰਹੀ ਆ।
ਛਿੱਟਾ ਦੇ ਹੋ ਰਿਹਾ।
ਹਾਂ।
ਜਗ੍ਹਾ ਕਰ ਲਈ ਜੀ ਕਵਰ।
ਆਹ ਕਰਮਾਂ ਕਿਹਨੇ ਮਾਰੀ ਇਹਦੀਆਂ?
ਚਾਚੇ ਯਾਰ ਮੈਂ। ਇੱਕ ਸਾਈਡ ਨੂੰ ਭਾਈ 10 ਆ, ਇੱਕ ਸਾਈਡ ਨੂੰ 6 ਆ।
60।
60, 4 ਵਿਸਵੇ ਹੋ ਗਏ।
4 ਵਿਸਵੇ ਹੋ ਗਏ, 12 ਕਿੱਲੋ ਬੀਜ। ਜ਼ਿਆਦਾ ਹੈ ਕਿ ਘੱਟ?
4 ਤੀਏ 12, ਠੀਕ ਆ।
ਹਾਂ, ਠੀਕ ਆ।
ਵਾਧੂ ਆ।
ਓਏ, ਪੰਮੇ ਬਾਈ ਦਾ ਚੇਲਾ ਏ, ਉਹਨੇ ਦੱਸੀ ਗੱਲ ਇਹ। ਸੋਚ ਲਓ ਕੌਣ ਹੋ ਸਕਦਾ।
ਹਰਸ਼ਵੀਰ ਨੂੰ ਸਿਖਾਇਆ ਤਾਂ ਉਦਣ ਮੈਂ।
ਬਸ, ਬਸ, ਬਸ।
ਮੈਂ ਕਿਹਾ ਬਸ ਐਂ ਕਰ ਦੇਗਾ ਗੁਣਾ 15।
ਉਦਣ ਐ ਧੁੱਪ 'ਚ ਬੌਦਲਿਆ ਪਿਆ, ਨਾਲੇ ਹੋਰੇ ਕੋਈ ਦੱਸੀ ਜਾਵੇ ਪਹਿਲਾਂ ਤਾਂ। ਫੇਰ ਕਹਿੰਦਾ ਖੜ ਜਾ 2 ਮਿੰਟ, ਮੈਨੂੰ ਦਿਮਾਗ ਲਾਉਣ ਦੇ।
ਹੋ ਜਾਂਦਾ, ਗਰਮੀ ਆ।
ਲੇਜ਼ਰ ਦਾ ਲੋਡ ਇੱਕ ਤਾਂ ਉਹਦੇ ਉੱਪਰ।
ਬਹੁਤ ਲੋਡ ਆ ਉਹਦਾ।
ਖੇਤ ਪੱਧਰੇ ਕਰਨੇ ਤਾਂ।
ਆ ਦੇਖ ਲੈ, ਉਹਦਾ ਹੀ ਕਰਿਆ ਹੋਇਆ। ਉਰੀ ਹੱਥ ਖੋਲਿਆ ਸਭ ਤੋਂ ਪਹਿਲਾਂ ਹੁਣ। ਉਦਣ ਉਰੇ ਫੜਾਇਆ, ਮੈਂ ਕਿਹਾ ਲੈ ਜ਼ੀਰੋ ਕਰਕੇ ਦੇ।
ਅੱਜ ਮੰਡ 'ਚ ਗਿਆ ਹੋਇਆ।
ਆ ਦੇਖ ਲੈ, ਜੜਾਂ ਹੀ ਫੇਰ ਨਿਕਲੀ ਜਾਂਦੀਆਂ ਕਣਕ ਦੀਆਂ।
ਇਹ ਤਾਂ ਨਿਕਲਣੀਆਂ ਹੀ ਆ।
ਉਹ ਬੀਜੀ ਨਹੀਂ।
ਹੈਂ?
ਕਣਕ ਬੀਜੀ ਨਹੀਂ, ਤਾਂ ਹੀ ਨਿਕਲਦੀ ਆ।
ਹਾਂ।
ਲੈ ਬਾਈ, ਦੂਆ ਹੱਥ ਥੱਕ ਗਿਆ, ਹੁਣ ਦੂਏ ਤੇ।
<laughs> ਪੂਰੇ ਕੋ ਨਾ ਕਰਦੀ ਹੁਣ ਖੱਬੇ ਹੱਥ ਗੱਲ ਤੂੰ ਇਹਨੂੰ।
ਉਹਦਾ ਛਿੱਟਾ ਦੇਖ।
ਅੱਛਾ।
ਅੱਬੂ ਆ ਉਹ।
ਇੱਕ ਹੋਰ ਦੀ ਵੀਡੀਓ ਦੇਖ ਕਰਦੇ ਨੇ, ਉਹ ਐਂ ਛਿੱਟਾ ਦਿੰਦੇ ਆ, ਪਤਾ ਨੀ ਕਿੱਥੇ ਦੇ ਆ ਉਹ। ਐਂ।
ਪੁੱਠਾ?
ਦੋਵੇਂ ਹੱਥ ਚੱਲਦੇ ਗੱਭੂ।
ਐਂ ਆ।
ਲਿਖਣ ਚ ਨਹੀਂ ਚੱਲਦੇ।
ਹੈਂ?
ਲਿਖਣ ਚ ਦੋਹੇ ਕੰਬਦੇ ਆ। ਹੋਰ ਜੋ ਮਰਜ਼ੀ ਕਰਾ ਲਓ।
ਇਹੋ ਜਿਹਾ ਕਿਆ ਲਿਖਣਾ ਤਾਂ ਜਿਹੜੇ ਦੋ ਹੱਥ ਥੱਕਦੇ ਤੇਰੇ।
12ਵੀਂ ਦਾ ਸਕੂਲ ਦੌੜ ਗਿਆ ਤਾ ਇਹ। ਕਿਆ ਲਿਖਣਾ ਇਹਨੇ?
ਉਹ ਪੜ੍ਹਾਈ ਪੇਪਰ। ਤੁਸੀਂ ਕੱਥ ਵਾਲੀ ਨਹੀਂ ਕਰੀ।
ਪੜ੍ਹਾਈ ਵਾਲੇ ਕਿੱਸੇ ਤਾਂ ਬਹੁਤ ਆ ਮੇਰੇ।
ਬਾਈ ਦੇਖੋ, ਇਹ ਸ਼ਕਲ ਲਾ ਦੇ, ਬਹੁਤ ਪੜ੍ਹਿਆ ਲਿਖਿਆ। ਕਿੰਨਾ ਪੜ੍ਹਿਆ ਤੂੰ?
12 ਵੀ ਅੱਧ ਵਿਚਾਲੇ ਹੀ ਆ।
11.5, 11.5 ਪੜ੍ਹਿਆ ਵਾ ਇਹ।
ਉਹ ਸਾਡੇ ਜੇ ਊਂ ਮਿਲਾਈਏ ਟੋਟਲ ਫੇਰ ਤਾਂ ਬਾਈ।
ਨਾ, 12ਵੀਂ ਕਰੀ ਨਹੀਂ।
ਦੌੜ ਕੇ ਪੇਪਰਾਂ ਚੋਂ ਇਹ।
ਆਹ ਦੱਸਦਾ ਜੀ।
ਉਹ ਇੱਕ ਨਹੀਂ ਪੇਪਰ ਦਿੱਤਾ ਤਾਂ।
ਬਾਕੀ ਚ ਪਾਸ ਆ ਚਾਰ ਚ।
ਹਾਂ।
ਚੱਲ ਇੱਕ ਦੀ ਰਿਕੁਆਇਰਮੈਂਟ ਸਹੀ।
11.5 ਬਣੀ ਆ।
ਪੰਜਾਬੀ ਦਾ।
11.5 ਬਣੀ ਆ ਬਾਈ।
ਫਿਰ ਤਾਂ ਤੂੰ ਫੇਲ ਆ।
ਤੂੰ ਫੇਲ ਆ, ਪੰਜਾਬੀ ਚ ਫੇਲ ਆ।
ਤਾਂ ਹੀ ਕਹਿੰਦਾ ਫੱਫੇ ਨਾਲ ਫੇਲ ਆ। ਉਹ ਚੱਕਰ ਬਾਈ ਹੋਰ ਪੈ ਗਿਆ ਤਾ ਕੋਈ।
ਹਾਂ।
ਕੋਈ ਚੱਕਰ ਨਹੀਂ ਤਾਂ ਪਿਆ ਹੈਗਾ।
ਕੋਈ ਚੱਕਰ ਨਹੀਂ ਤਾਂ ਪਿਆ, ਕਾਂਡ ਤੇ ਗਿਆ।
ਇਹਨਾਂ ਨੇ ਢਾਉਣਾ ਮੈਨੂੰ ਇਹ ਤਾਂ, ਜੇ ਦੱਸ ਵੀ ਦਿੰਦਾ। ਇਹ ਬਾਈ ਧਿੰਦਾ, ਜੱਗਾ।
ਇਹ ਗਾਇਬ ਹੋ ਗਿਆ ਤਾ।
ਹੋਰ, ਇਹ ਗੰਨਿਆਂ ਚ ਲੱਭਦੇ ਫਿਰਨ ਮੈਨੂੰ ਪੇਪਰ ਵਾਲੇ।
ਆਹੋ, ਫਿਰ ਸਾਲ ਦਾ ਕੰਮ ਤਾਂ।
ਇਹ ਜਿਹਾ ਕਿਆ ਹੋ ਗਿਆ ਤਾ ਸਾਲਾ ਜਿਹੜਾ ਤੂੰ ਗਾਇਬ ਹੋ ਗਿਆ, ਸਦਾ ਹੀ ਪੇਪਰ ਨਹੀਂ ਦਿੱਤਾ।
ਕੋਈ ਗੰਨਾ ਇਹੋ ਜਿਹਾ ਨਹੀਂ ਤਾ ਜਿਹੜਾ ਨਾ ਧਿੰਦੇ ਨੇ ਘੁਮਾਏ ਹੋਣ ਮੈਂ।
ਤੂੰ ਹੈ ਕਿਹੜੇ ਗੰਨੇ ਚ ਤਾਂ?
ਤੇਰੇ ਵਾਲੇ ਚੋਂ ਪੜ।
ਹਾਂ। ਮੈਂ ਫਿਰ 2-3 ਸਾਲ ਲਾਇਆ ਹੀ ਨਹੀਂ ਹੈਗਾ, ਮੈਂ ਕਿਹਾ ਇਹਨੂੰ 12 ਪੜ੍ਹ ਲੈਣ ਦੇ। 2-3 ਸਾਲ ਗੰਨਾ ਹੀ ਨਹੀਂ ਲਾਇਆ ਮੈਂ।
ਇਹ ਕਿਹੜੇ ਕਰੀਆਂ ਸਾਲੇ ਨੇ 12?
ਫਿਰ ਵੀ ਨਹੀਂ ਕਰੀਆਂ, ਫਿਰ ਹਾਰ ਕੇ ਮੈਂ ਫੇਰ ਲੱਗ ਗਿਆ ਤਾ ਹੁਣ।
ਦੇਖ ਲੈ, ਸਕੂਲ ਦੇ ਕੋਲ ਲੈ ਗਏ ਤੇ ਬਾਈ, ਉੱਥੇ ਤੇ ਫੇਰ ਭੱਜ ਲਿਆ।
ਇਹ ਉਹ ਤੀ ਨਾ ਤੇਰੀ ਬਹਾਦਰੀ।
ਮੈਂ ਪੈਣੀ ਦੇ ਲੈ ਫੜ ਕੇ ਇਹਨੂੰ ਚੌਂਤੇ ਤੇ। ਕੋਠੇ ਤੇ ਸੁੱਤਾ ਹੋਇਆ ਮੈਂ ਕਿਹਦੇ। ਉੱਥੇ ਜਾ ਕੇ ਲੈ ਕੇ ਆਏ ਇਹਨੂੰ।
ਬਾਅਦ ਪੇਪਰ ਦੀ ਟਾਈਮ।
ਪੇਪਰ ਨਹੀਂ, ਪਹਿਲਾਂ ਇੱਕ ਪਹਿਲਾਂ।
ਉਹ ਕੱਚੇ ਪੇਪਰ ਹੋਣੇ ਆ। ਪੇਪਰਾਂ ਦੇ ਟਾਈਮ ਹੀ ਫਰਾਰ ਹੁੰਦਾ ਤਾ ਇਹ।
ਪੇਪਰਾਂ 'ਚ ਮੌਤ ਪੈਂਦੀ ਸੀ।
ਇਹ ਦੁਆ ਸੀ ਕਿਆ ਕਰਨੇ ਕਿ ਚਾਚਾ ਚੱਲਦੇ।
ਪੇਪਰਾਂ 'ਚ ਮੌਤ ਪੈਂਦੀ ਸੀ, ਊਂ ਤਾਂ ਲੱਸੀ ਯਾਰ ਸਾਗ ਨਾਲ ਚੱਲੀ ਜਾਂਦਾ ਤਾ ਕੰਮ। ਸਕੂਲ 'ਚ ਲੱਸੀ ਯਾਰ ਸਾਗ ਚੱਲਦਾ ਤਾ। ਮੈਡਮ ਨੇ ਜਦੇ ਕਹਿ ਦੇਣਾ, "ਲਿਆ ਦੇ ਸਾਗ।"
ਛੇਤੀ ਦੇ ਛਿੱਟਾ, ਛੇਤੀ ਦੇ ਮੈਨੂੰ ਲੱਗਦਾ।
ਹੈਂ? ਜੱਗੇ ਨੂੰ ਕਰੀਂ ਫੋਨ ਯਾਰ।
ਕਿਹਨੂੰ?
ਜੱਗਾ ਆਉਣ ਲੱਗਿਆ ਤਾ।
ਕਿਹੜਾ ਜੱਗਾ?
ਸਾਡਾ। ਉਹਨੇ ਪਨੀਰੀ ਵੀ ਭਰਨੀ ਆ।